ਪੰਜਾਬ ਯੂਨੀਵਰਸਿਟੀ ਦੇ ਵਿੱਚ ਦੀ ਸਥਿਤੀ ਇਸ ਵੇਲੇ ਤਣਾਅਪੂਰਵਕ ਹੁੰਦੀ ਜਾ ਰਹੀ ਹੈ। ਜ਼ਾਹਿਰ ਤੌਰ ਦੇ ਉੱਤੇ ਜਿੱਥੇ ਐਡਾ ਵੱਡਾ ਫੈਸਲਾ ਲੈ ਲਿਆ ਗਿਆ, ਸਿੰਡੀਕੇਟ ਅਤੇ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ ਔਰ ਉਸੇ ਥਾਂ ਦੇ ਉੱਤੇ ਇੱਕ ਵੱਖਰਾ ਪ੍ਰੋਟੋਕਾਲ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ। ਇਸੇ ਵਿਵਾਦ ਦੇ ਮੱਦੇਨਜ਼ਰ ਵਿਦਿਆਰਥੀਆਂ ਦੇ ਵਿੱਚ ਵਿਰੋਧ ਸਾਫ਼ ਨਜ਼ਰ ਆ ਰਿਹਾ ਹੈ ਔਰ ਉਹ ਨਜ਼ਰ ਆਉਣਾ ਲਾਜ਼ਮੀ ਵੀ ਹੈ। ਦੱਸ ਦਈਏ ਕਿ ਲੰਘੀ ਰਾਤ ਵਿਦਿਆਰਥੀ ਭਾਰੀ ਭੜਕਾਹਟ ਦੇ ਵਿੱਚ ਨਜ਼ਰ ਆਏ, ਵਿਰੋਧ ਆਭਾਸ ਜ਼ਾਹਿਰ ਕਰਦੇ ਨਜ਼ਰ ਆਏ। ਆਸ-ਪਾਸ ਭਾਰੀ ਫੋਰਸ ਤਾਇਨਾਤ ਹੈ, ਪੁਲਿਸ ਬਲ ਵੀ ਤਾਇਨਾਤ ਹੈ ਔਰ ਵਿਦਿਆਰਥੀ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਇਹ ਸਥਿਤੀ ਇਸ ਹੱਦ ਤੱਕ ਵੀ ਹੈ ਕਿ ਅਧਿਆਪਕਾਂ ਨੇ ਵੀ ਲਿਖ ਕੇ ਆਪਣਾ ਵਿਰੋਧ ਜ਼ਾਹਿਰ ਕਰ ਦਿੱਤਾ। ਜਿਸ ਕਮੇਟੀ ਨੇ ਇਹ ਸੁਝਾਅ ਕਾਇਮ ਕੀਤੇ ਸਨ, ਉਸ ਕਮੇਟੀ ਨੂੰ ਲੈ ਕੇ ਵੀ ਕੁਝ ਵਿਵਾਦ ਉੱਭਰਦੇ ਨਜ਼ਰ ਆ ਰਹੇ ਆ। ਦਰਅਸਲ ਕਮੇਟੀ ਦੇ ਸੁਝਾਆਂ ਦੇ ਵਿੱਚ ਯੂਨੀਵਰਸਿਟੀ ਦੀ ਸੈਨੇਟ ਦੀ ਗਿਣਤੀ ਨੂੰ ਘਟਾਉਣ ਦੀ ਸਿਫਾਰਿਸ਼ ਸੀ। ਲਗਭਗ ਨੱਬੇ ਮੈਂਬਰਾਂ ਤੋਂ ਘਟਾ ਕੇ ਇਕੱਤੀ ਮੈਂਬਰ ਕਰਨ ਦੀ ਸਿਫਾਰਿਸ਼ ਸੀ। ਗ੍ਰੈਜੂਏਟ ਕਨਸਟੀਟੂਐਂਸੀਜ਼ ਨੂੰ ਖਤਮ ਕਰਨ ਦਾ ਸੁਝਾਅ ਦਿੱਤਾ ਗਿਆ ਸੀ ਔਰ ਖਾਸ ਤੌਰ ਦੇ ਉੱਤੇ ਸਿੰਡੀਕੇਟ ਅਤੇ ਸੈਨੇਟ ਦੇ ਵਿੱਚ ਨੁਮਾਇੰਦਗੀ ਜਿਹੜੀ ਹੈ ਉਹ ਨੋਮੀਨੇਟਿਡ ਮੈਂਬਰਸ ਦੀ ਜ਼ਿਆਦਾ ਕਰਨ ਦਾ ਫੈਸਲਾ ਸੁਣਾਇਆ ਗਿਆ ਸੀ। ਇਸੇ ਚੀਜ਼ ਨੂੰ ਲੈ ਕੇ ਜੋ ਐਡਾ ਪੁਰਾਣਾ ਐਕਟ ਆ ਪੰਜਾਬ ਯੂਨੀਵਰਸਿਟੀ ਦਾ, ਉਸ ਦੇ ਅੰਤਰਗਤ ਜੋ ਅਧਿਕਾਰ ਸੈਨੇਟ ਦੇ ਕੋਲ ਔਰ ਸਿੰਡੀਕੇਟ ਦੇ ਕੋਲ ਚੱਲਦੇ ਆ ਰਹੇ ਨੇ, ਉਹਨਾਂ ਨੂੰ ਭੰਗ ਕਰ ਦਿੱਤਾ। ਔਰ ਖਬਰਾਂ ਦੇ ਵਿੱਚ ਹਰ ਕਿਸੇ ਨੇ ਪੜ੍ਹਿਆ ਕਿਵੇਂ ਉਣਾਹਠ ਸਾਲਾਂ ਦਾ ਪੁਰਾਣਾ ਇਤਿਹਾਸ ਪੰਜਾਬ ਯੂਨੀਵਰਸਿਟੀ ਦਾ ਅਚਾਨਕ ਬਗੈਰ ਨੋਟੀਫਿਕੇਸ਼ਨ ਦੇ ਬਦਲ ਕੇ ਰੱਖ ਦਿੱਤਾ। ਇਸ ਇੱਕ ਸੌ ਬਤਾਲੀ ਵਰ੍ਹਿਆਂ ਪੁਰਾਣੀ ਇੱਕ ਇਤਿਹਾਸਕ ਯੂਨੀਵਰਸਿਟੀ ਦੇ ਸਿੰਡੀਕੇਟ ਦਾ ਇਤਿਹਾਸ, ਜਿਹੜਾ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਟੌਪ ਡਿਸੀਜਨ ਮੇਕਿੰਗ ਸਿੰਡੀਕੇਟ ਦੇ ਤੌਰ ਦੇ ਉੱਤੇ ਨਿਯੁਕਤ ਹੁੰਦਾ, ਉਹ ਅਚਾਨਕ ਰਾਤੋਂ ਰਾਤ ਬਦਲ ਕੇ ਤੇ ਕੁਝ ਨੋਮੀਨੇਟਡ ਮੈਂਬਰਸ ਦੇ ਹੱਥ ਪਾ ਦਿੱਤਾ। ਹੁਣ ਇਸ ਸਾਰੇ ਕਾਸੇ ਵਾਸਤੇ ਜ਼ਿੰਮੇਵਾਰ ਕੌਣ ਹੈ, ਇਸ ਚੀਜ਼ ਨੂੰ ਲੈ ਕੇ ਪ੍ਰਦਰਸ਼ਨ ਤੇਜ਼ ਹੁੰਦੇ ਜਾ ਰਹੇ ਆ, ਤੀਵਰ ਹੁੰਦੇ ਜਾ ਰਹੇ ਆ। ਪੰਜਾਬ ਯੂਨੀਵਰਸਿਟੀ ਦੇ ਭਵਿੱਖ ਨੂੰ ਲੈ ਕੇ ਵਿਰੋਧ ਆਭਾਸ ਜਿਹੜੇ ਨੇ ਉਹ ਤੀਵਰ ਹੁੰਦੇ ਜਾ ਰਹੇ ਆ। ਵਿਦਿਆਰਥੀ ਇਸ ਗੱਲ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਆ। ਤਸਵੀਰਾਂ ਲੰਘੀ ਰਾਤ ਦੀਆਂ।
ਛਕਾਂਗੇ, ਸੋਵਾਂਗੇ ਵੀ ਇੱਥੇ। ਤੁਹਾਨੂੰ ਸਾਰਿਆਂ ਨੂੰ, ਜਿਹੜੇ ਜਿਹੜੇ ਸਾਡੇ ਸਾਥੀ ਨੇ ਆਸੇ-ਪਾਸੇ ਨੇ, ਸਾਰਿਆਂ ਨੂੰ ਫੋਨ ਲਾ ਲਓ ਤੇ ਦੱਸ ਦੋ ਵੀ ਅੱਜ ਦੀ ਰਾਤ ਇੱਥੇ ਕੱਟਾਂਗੇ ਤੇ ਚੰਡੀਗੜ੍ਹ ਪੁਲਿਸ ਦੀ ਇੱਟ ਨਾਲ ਇੱਟ ਵਜਾ ਦਾਂਗੇ। ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੀਯੂ ਅਥਾਰਟੀ ਮੁਰਦਾਬਾਦ।
ਕੱਲ ਹੋ ਜੂ।